ਆਜੋ ਵੀ ਦੋਸਤੋ, ਲਾਈਵ ਹੁੰਨੇ ਆ, ਕਰਦੇ ਆ ਇਸ ਕੁਛ ਸਿਹਤ, ਡਾਈਟ ਅਤੇ ਤਾਕਤ ਬਾਰੇ ਕੁਝ ਗੱਲਾਂ। ਸਭ ਤੋਂ ਪਹਿਲਾਂ ਮੇਰੇ ਪਿਆਰੇ ਦੋਸਤੋ ਜੋ ਲਾਈਵ ਦੇਖ ਰਹੇ ਨੇ, ਉਹਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਜਿਹੜੇ ਵੀ ਲਾਈਵ ਨੂੰ ਦੇਖ ਰਹੇ ਨੇ, ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਤੇ ਆਪਾਂ ਅੱਜ ਕਰਾਂਗੇ ਕੁਝ ਗੱਲਾਂ ਸਿਹਤ, ਡਾਈਟ ਅਤੇ ਤਾਕਤ ਬਾਰੇ। ਲਾਈਵ ਸ਼ੁਰੂ ਹੋਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਵ ਨੂੰ ਸ਼ੇਅਰ ਜ਼ਰੂਰ ਕਰਿਓ। ਤੇ ਆਜੋ ਪਹਿਲਾਂ ਆਪਾਂ ਲਾਈਵ ਕਰਦੇ ਹਾਂ ਫਿਰ ਗੱਲਾਂ, ਤੇ ਕਮੈਂਟ ਵਿੱਚ ਫਿੱਟ ਜ਼ਰੂਰ ਲਿਖਿਓ ਤੇ ਲਾਈਵ ਨੂੰ ਲਾਈਕ ਜ਼ਰੂਰ ਕਰਿਓ। ਆਜੋ ਪਹਿਲਾਂ ਜੁੜੋ ਨਾਲ, ਫਿਰ ਕਰਦੇ ਆਪਾਂ ਗੱਲਬਾਤ ਵੀ ਸਿਹਤ ਬਾਰੇ, ਤਾਕਤ ਬਾਰੇ, ਗਰਾਊਂਡਾਂ ਬਾਰੇ। ਸਾਰੇ ਵੱਧ ਤੋਂ ਵੱਧ ਪਹਿਲਾਂ ਜੁੜੋ। ਹੋਰ ਘਰ-ਬਾਰ ਸਭ ਠੀਕ ਠਾਕ ਨੇ ਸਾਰਿਆਂ ਦੇ? ਆਪਾਂ ਲਾਈਵ ਆਇਆ ਕਰਾਂਗੇ ਹਰ ਰੋਜ਼। ਲਾਈਵ ਆ ਕੇ ਆਪਾਂ ਗੱਲਬਾਤ ਕਰਿਆ ਕਰਾਂਗੇ ਆਪਣੀ ਜ਼ਿੰਦਗੀ ਬਾਰੇ, ਡਾਈਟ ਬਾਰੇ, ਗਰਾਊਂਡਾਂ ਬਾਰੇ, ਜੋ ਵੀ ਆਪਣੇ ਹਨ ਖੇਡ ਦੇ ਸੁਪਨੇ ਨੇ ਜਾਂ ਸਿਹਤ ਨੂੰ ਠੀਕ ਕਰਨਾ ਜਾਂ ਜਿਵੇਂ ਵੀ ਹੈਗਾ, ਤੇ ਆਪਾਂ ਉਹਦੇ ਬਾਰੇ ਗੱਲਬਾਤ ਜ਼ਰੂਰ ਕਰਿਆ ਕਰਾਂਗੇ। ਅੱਜ ਪਹਿਲਾਂ ਫਿਰ ਲਾਈਵ ਦੇ ਫਿਰ ਟੂਰਨਾਮੈਂਟਾਂ ਬਾਰੇ ਵੀ ਗੱਲਬਾਤ ਕਰਾਂਗੇ, ਇਹਦੇ ਵਿੱਚ ਹੀ ਗਰਾਊਂਡਾਂ ਬਾਰੇ ਵੀ ਗੱਲਬਾਤ ਕਰਾਂਗੇ, ਕਿਵੇਂ ਚੱਲਦਾ, ਕੀ ਮਾਹੌਲ ਆ, ਹਨਾ। ਵੱਧ ਤੋਂ ਵੱਧ ਲਾਈਵ ਨਾਲ ਜੁੜੋ। ਸਭ ਨੂੰ ਪਤਾ ਵੀ ਅੱਜ ਕੱਲ੍ਹ ਦਾ ਜੋ ਮੌਸਮ ਚੱਲ ਰਿਹਾ ਹੈਗਾ, ਸਿਹਤ ਦੀ ਕੀ ਅਹਿਮੀਅਤ ਹੈ ਦੋਸਤੋ। ਸਿਹਤ ਤੇ ਖੇਡਾਂ ਦੇ ਸੁਪਨੇ, ਇਹ ਬੰਦੇ ਦੀ ਜ਼ਿੰਦਗੀ ਦੇ ਹਸੀਨ ਪਲ ਤੇ ਇੱਕ ਵਧੀਆ, ਇੱਕ ਚੰਗੇ ਸਿਹਤਮੰਦ ਬੰਦੇ ਨੂੰ ਠੀਕ ਹੋਣ ਲਈ ਸਭ ਤੋਂ ਪਹਿਲਾਂ ਕਸਰਤ, ਦੂਸਰੇ ਨੰਬਰ 'ਤੇ ਡਾਈਟ। ਡਾਈਟ ਸਹੀ ਤਰੀਕੇ ਨਾਲ ਲਵਾਂਗੇ ਤਾਂ ਤਾਕਤ ਤਾਂ ਆਟੋਮੈਟਿਕ ਹੀ ਬੰਦੇ 'ਚ ਵੱਧ ਜਾਣੀ ਹੈ ਨਾ। ਡਾਈਟ, ਮੋਟਾਪਾ ਕਿਉਂ ਆਉਂਦਾ ਹੈਗਾ, ਇਹਦੇ ਰੀਜਨ ਕੀ ਆ, ਹਨਾ? ਆਓ ਸਾਰੇ ਲਾਈਵ 'ਚ ਆਪਾਂ ਗੱਲਬਾਤ ਕਰਾਂਗੇ। ਸਿਹਤ ਕੋਈ ਖਰਚਾ ਨਹੀਂ ਹੈਗਾ, ਨਾ ਕੋਈ ਨਿਵੇਸ਼ ਕਰਨਾ ਪੈਂਦਾ ਸਿਹਤ ਲਈ। ਆਪਣੀ ਰਸੋਈ ਹੈ ਨਾ ਜੋ, ਰਸੋਈ ਹਰ ਇੱਕ ਦੇ ਘਰੇ ਹੈਗੀ ਆ। ਰਸੋਈ ਦੀ ਜਿੰਨੀ ਵੀ ਡਾਈਟ ਹੈਗੀ, ਖੁਰਾਕ ਆ, ਰੋਟੀ ਆ, ਪਾਣੀ ਆ, ਦੁੱਧ ਆ, ਦੇਸੀ ਘਿਓ ਆ, ਚਣੇ ਆ, ਮੂੰਗਫਲੀ ਆ, ਆਂਡੇ ਆ, ਹਨਾ, ਕੋਲਡ ਡਰਿੰਕ ਆ ਜਾਂ ਜੰਕ ਫੂਡ ਆ, ਇਹ ਆਪਣੇ ਤਾਕਤ ਨਹੀਂ, ਇਹ ਸਰੀਰ ਨੂੰ ਕਮਜ਼ੋਰ ਹੀ ਕਰਦੇ ਆ। ਜਿੰਨੇ ਵੀ ਹੈਗੇ ਨੇ ਜੰਕ ਫੂਡ ਆ, ਜੋ ਵੀ ਹੈਗੇ ਆ, ਹਨਾ। ਤੇ ਜਿਹੜੇ ਪਾਊਡਰਾਂ ਦੀਆਂ ਗੱਲਾਂ ਕਰਦੇ ਆਪਾਂ, ਹਨਾ, ਜਿਹੜੇ ਪਾਊਡਰ ਖਾਂਦੇ ਨੇ ਜਾਂ ਹੋਰ ਕੀ ਨੇ, ਇਹਨਾਂ ਦੇ ਕੀ ਨੁਕਸਾਨ ਨੇ? ਨੁਕਸਾਨ ਇਹੀ ਨੇ ਇਹਨਾਂ ਦੇ ਵੀ ਖਾਂਦੇ ਨੇ, ਉਹਦੇ ਵਿੱਚ ਸਟੀਰੋਇਡ ਹੁੰਦਾ, ਸਟੀਰੋਇਡ ਆਪਣੇ ਗੁਰਦਿਆਂ ਨੂੰ ਫੇਲ ਕਰਦਾ। ਆਓ ਵੱਧ ਤੋਂ ਵੱਧ ਪਹਿਲਾਂ ਲਾਈਵ ਨਾਲ ਜੁੜੋ ਤੇ ਇਹਦੀ ਥਾਂ ਤੇ ਆਪਾਂ ਨੂੰ ਸਟੀਰੋਇਡ ਦੀ ਥਾਂ ਤੇ ਜਿਵੇਂ ਕੋਈ ਵੀ ਹੈਗੇ ਨਾ, ਸਹੀ ਖੁਰਾਕ, ਰੋਜ਼ਾਨਾ ਕਸਰਤ, ਨੀਂਦ। ਜੇ ਆਪਾਂ ਸਹੀ ਮਾਇਨੇ ਮੰਨੀਏ ਵੀ ਤਾਕਤ ਨੂੰ ਕਿਵੇਂ ਵਧਾਉਣਾ ਹੈਗਾ, ਅਸਲੀ ਤਾਕਤ ਕੀ ਹੈਗੀ? ਸਹੀ ਖੁਰਾਕ ਆ, ਰੋਜ਼ਾਨਾ ਕਸਰਤ ਹੋ ਗਈ, ਪੂਰੀ ਨੀਂਦ ਹੋ ਗਈ, ਸਬਰ ਹੋ ਗਿਆ, ਜਿੰਮ ਜਾਣਾ ਜਾਂ ਕਾਫੀ ਨਹੀਂ ਹੈਗਾ, ਰੂਟੀਨ ਹੋਣਾ ਜ਼ਰੂਰੀ ਹੈ। ਸਵੇਰੇ ਜਲਦੀ ਉੱਠੋ, ਜਲਦੀ ਉੱਠੋ, ਦੌੜ ਲਗਾਓ, ਕਸਰਤ ਕਰੋ, ਵੱਧ ਤੋਂ ਵੱਧ ਪ੍ਰੈਕਟਿਸ ਕਰੋ ਜਿੰਨੀ ਹੋ ਸਕਦੀ ਹੈ। ਨਤੀਜਾ ਤੁਸੀਂ ਆਪ ਹੀ ਦੇਖ ਲਓਗੇ। ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਤੁਸੀਂ ਦਸ ਤੋਂ ਪੰਦਰਾਂ ਦਿਨ ਆਪਦੀ ਰੂਟੀਨ ਦੇ ਵਿੱਚ ਇਹ ਚੀਜ਼ ਦੇਖੋ ਕਰਕੇ ਵੀ ਸੁਬਾਹ ਤੁਸੀਂ ਚਾਰ ਵਜੇ ਉੱਠੇ, ਉੱਠ ਕੇ ਗਰਾਊਂਡ ਜਾਓ, ਗਰਾਊਂਡ ਕਰਨਾ ਆ ਕੇ ਗਰਾਊਂਡ ਦੇ ਵਿੱਚੋਂ ਆ ਕੇ ਨਹਾ ਧੋ ਕੇ ਫਰੈਸ਼ ਹੋ ਕੇ ਡਾਈਟ ਲਓ ਆਪਦੀ, ਦੁੱਧ, ਦਹੀਂ, ਛੋਲੇ ਜੋ ਵੀ ਹੈ ਉਹਨੂੰ ਸੇਵਨ ਕਰੋ। ਖਾਣ ਦੇ ਨਾਲ ਤੁਹਾਨੂੰ ਰਿਜ਼ਲਟ ਆਟੋਮੈਟਿਕ ਹੀ ਮਿਲੂਗਾ। ਮੋਟੀਵੇਸ਼ਨ ਕਹਿੰਦੀ ਆ ਸਰੀਰ ਨੂੰ ਬਣਾਉਣਾ ਵੀ ਕਿਵੇਂ ਔਖਾ ਲੱਗਦਾ ਗਾ। ਅੱਜ ਅਸੀਂ ਫੈਸਲਾ ਕਰੀਏ ਕਿ ਸਿਹਤਮੰਦ ਨੂੰ ਜੋ ਬਣਾਉਣਾ ਹੈਗਾ, ਤੰਦਰੁਸਤ ਜਾਂ ਤਾਕਤ ਬਖਸ਼ਣੀ ਆ, ਤਾਂ ਸਾਨੂੰ ਕੀ ਕਰਨਾ ਚਾਹੀਦਾ? ਇਹੀ ਹੈ ਵੀ ਚੰਗੀ ਸੇ ਖੁਰਾਕ, ਚੰਗੀ ਮੋਟੀਵੇਸ਼ਨ ਲੈਣੀ ਚਾਹੀਦੀ ਆ, ਚੰਗੇ ਲੋਕਾਂ ਨਾਲ ਬਹਿਣਾ ਚਾਹੀਦਾ ਅਤੇ ਚੰਗੇ ਲੋਕਾਂ ਨਾਲ ਬੈਠਣਾ ਉੱਠਣਾ ਚਾਹੀਦਾ ਅਤੇ ਚੰਗਾ ਕੋਚ ਚਾਹੀਦਾ ਇਹ ਸਭ ਲਈ।
ਜੇ ਤੁਹਾਨੂੰ ਸਾਡਾ ਲਾਈਵ ਪਸੰਦ ਆਇਆ, ਲਾਈਕ, ਕਮੈਂਟ ਤੇ ਸ਼ੇਅਰ, ਚੈਨਲ ਨੂੰ ਸਬਸਕ੍ਰਾਈਬਰ ਜ਼ਰੂਰ ਕਰਿਓ। ਤੇ ਅਖੀਰ ਤੇ ਇਹੀ ਧੰਨਵਾਦ, thank you live ਦੇ ਵਿੱਚ ਆਉਣ ਲਈ। ਤੇ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।